ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਆ ਤੁਹਾਡਾ ਮੇਰੇ ਚੈਨਲ ਤੇ। ਅੱਜ ਆਪਾਂ ਤੁਹਾਨੂੰ ਦੱਸਾਂਗੇ ਜਿਹੜੇ ਕਾਟਨ ਦੇ ਸੂਟ ਨੇ ਉਹ ਆਹ ਜਗ੍ਹਾ ਤੋਂ ਚਾਕਾਂ ਤੋਂ ਫਟ ਜਾਂਦੇ ਨੇਗੇ। ਆਹ ਪੱਟੀ ਲਾਵਾਂਗੇ ਆਪਾਂ। ਇਹ ਪੱਟੀ ਲਾਉਣ ਦਾ ਤੁਹਾਨੂੰ ਬਹੁਤ ਹੀ ਆਸਾਨ ਤਰੀਕਾ ਦੱਸਾਂਗੇ ਆਪਾਂ। ਹਾਂਜੀ, ਆਪਾਂ ਕਮੀਜ਼ ਦਾ ਪੁੱਠਾ ਪਾਸਾ ਲਵਾਂਗੇ ਤੇ ਇਹਨੂੰ ਆਪਾਂ ਐ ਫੋਲਡ ਕਰ ਲਾਂਗੇ। ਉਦੋਂ ਬਾਅਦ 'ਚ ਇਹਨੂੰ ਆਪਾਂ ਪੱਟੀ ਨੂੰ ਇਸ ਤਰ੍ਹਾਂ ਰੱਖਾਂਗੇ, ਉਰੇ ਜਮ੍ਹਾਂ ਕੰਨੀ ਤੇ ਰੱਖਣਾ ਚਾਕਾਂ ਤੇ। ਉਰੋਂ ਆਪਾਂ ਐਸ ਲੋਟ ਸਿਲਾਈ ਲਾਵਾਂਗੇ। ਉਰੋਂ ਸਿਲਾਈ ਲਾਉਣ ਤੋਂ ਬਾਅਦ ਐਸ ਲੋਟ ਕਰਨਾ। ਹਾਂਜੀ, ਐਸ ਲੋਟ ਲੱਗ ਗਈ, ਦੇਖੋ ਧਿਆਨ ਨਾਲ ਦੇਖੋ, ਐਸ ਲੋਟ ਲੱਗ ਗਈ। ਉਦੋਂ ਬਾਅਦ 'ਚ ਆਪਾਂ ਨੇ ਫਿਰ ਇੱਧਰਲਾ ਇੱਧਰਲਾ ਪਾਸਾ ਲੈਣਾ, ਫਿਰ ਆਪਾਂ ਨੇ ਇੱਦਾਂ ਰੱਖਣਾ ਗਾ, ਫਿਰ ਐਸੇ ਤਰ੍ਹਾਂ ਸਿਲਾਈ ਲਾਉਣੀ ਆ। ਆਹ ਦੇਖੋ ਜੀ, ਇਸ ਤਰ੍ਹਾਂ ਪੱਟੀ ਲੱਗ ਗਈ। ਹੁਣ ਆਹ ਚੀਜ਼ ਤੋਂ ਕਿੰਨੀ ਮਰਜ਼ੀ ਖਿੱਚ ਪਈ ਜਾਵੇ, ਆਪਣੇ ਚਾਕ ਨਹੀਂ ਫਟਣਗੇ। ਇਹ ਤੋਂ ਬਾਅਦ 'ਚ ਇੱਦਾਂ ਸਿਲਾਈ ਲਾਉਣੀ ਹੈਗੀ। ਦੇਖੋ, ਇੱਦਾਂ ਆਪਾਂ ਨੇ ਚਾਕ ਫੋਲਡ ਕਰ ਲਏ, ਐਵੇਂ ਸਿਲਾਈ ਲੱਗ ਜੂ। ਦੇਖੋ, ਸਿੱਧੇ ਪਾਸੇ ਤੋਂ ਕੁਛ ਨਹੀਂ ਦਿਸੂਗਾ ਜੇ ਆਪਾਂ ਇਸ ਤਰ੍ਹਾਂ ਲਾਵਾਂਗੇ। ਜੇ ਤੁਹਾਨੂੰ ਨਹੀਂ ਸਮਝ ਆਈ ਹੋਈ ਤਾਂ ਮੈਨੂੰ ਕਮੈਂਟਾਂ ਵਿੱਚ ਦੁਬਾਰੇ ਪੁੱਛ ਸਕਦੇ ਹੋ, ਆਪਾਂ ਦੁਬਾਰੇ ਦੱਸ ਦਾਂਗੇ। ਪਰ ਮੈਂ ਤੁਹਾਨੂੰ ਬਹੁਤ ਆਸਾਨ ਤਰੀਕੇ ਨਾਲ ਦੱਸਿਆ ਗਾ। ਇਸ ਤਰ੍ਹਾਂ ਲਾਵਾਂਗੇ, ਕਦੇ ਚਾਕ ਨਹੀਂ ਫਟਣਗੇ। ਜੇ ਮੇਰੀ ਵੀਡੀਓ ਵਧੀਆ ਲੱਗੀ ਹੋਵੇ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਸਾਰਿਆਂ ਦਾ।